ਪਿਛਲੇ ਦਿਨੀ ਪਿੰਡ ਸਾਹਲੋਂ ਖੇਤਾਂ ਵਿੱਚ ਸਥਿਤ ਮੋਟਰਾਂ ਤੇ ਨਸ਼ੇੜੀਆਂ ਵੱਲੋਂ ਤਾਰਾਂ ਵੱਢੀਆਂ ਗਈਆਂ ਅਤੇ ਜਿਸ ਕਾਰਨ ਕਿਸਾਨਾਂ ਨੂੰ ਬਹੁਤ ਹੀ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਸੁੱਖੀ ਪ੍ਰਧਾਨ ਜਸਵੀਰ ਸਿੰਘ ਸਾਹਲੋਂ, ਹਰਜਿੰਦਰ ਸਿੰਘ ਸਾਹਲੋਂ ਅਤੇ ਮੱਖਣ ਸਿੰਘ ਸਕੋਪਰ ਅਤੇ ਹੋਰ ਕਿਸਾਨਾਂ ਵੱਲੋਂ Eagle Eyes24 ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਉਹਨਾਂ ਦੀਆਂ ਮੋਟਰਾਂ ਨਹਿਰ ਤੋਂ ਪਰਲੇ ਪਾਸੇ ਵੱਲ ਹਨ, ਉਸ ਪਾਸੇ ਆਮ ਬੰਦੇ ਦਾ ਆਉਣਾ ਜਾਣਾ ਥੋੜ੍ਹਾ ਘੱਟ ਹੁੰਦਾ ਹੈ ਅਤੇ ਨਸ਼ੇੜੀ ਅਕਸਰ ਹੀ ਮੋਟਰਾਂ ਦਾ ਨੁਕਸਾਨ ਕਰਦੇ ਹਨ। ਅਤੇ ਜਸਵੀਰ ਸਿੰਘ ਅਤੇ ਹਰਜਿੰਦਰ ਸਿੰਘ ਸਾਹਲੋਂ ਨਿਵਾਸੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਮੋਟਰਾਂ ਨੂੰ ਨਸ਼ੇੜੀਆਂ ਵੱਲੋਂ ਪੰਜ ਕੁ ਦਿਨ ਪਹਿਲਾਂ ਨਿਸ਼ਾਨਾ ਬਣਾ ਕੇ ਸਵਿੱਚਾਂ ਤੇ ਮੋਟਰਾਂ ਨੂੰ ਤੋੜਿਆ ਗਿਆ ਤੇ ਤਾਰਾਂ ਵੱਢੀਆਂ ਗਈਆਂ ਤੇ ਇਹ ਘਟਨਾ ਪਹਿਲੀ ਵਾਰ ਨਹੀਂ ਹੋਈ ਹੈ ਤੇ ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ। ਇਸ ਸਮੱਸਿਆ ਦਾ ਸਾਹਮਣਾ ਵਾਰ-ਵਾਰ ਕਰਨਾ ਪੈ ਰਿਹਾ ਹੈ ਕਿਉਂਕਿ ਉਹਨਾਂ ਵੱਲੋਂ ਕਈ ਵਾਰ ਮੋਟਰਾਂ ਦੇ ਜੰਦਰੇ ਨਵੇਂ ਲਗਾਉਣੇ ਪਏ ਹਨ ਅਤੇ ਤਾਰਾਂ ਵੀ ਨਵੀਆਂ ਪਾਉਣੀਆਂ ਪੈ ਰਹੀਆਂ ਹਨ। ਸਾਹਲੋਂ ਨਿਵਾਸੀ ਕਿਸਾਨ ਹਰਜਿੰਦਰ ਸਿੰਘ ਵੱਲੋਂ ਜਾਣਕਾਰੀ ਸਾਂਝੇ ਕਰਦੇ ਹੋਏ ਦੱਸਿਆ ਕਿ ਨਸ਼ੇੜੀਆਂ ਵੱਲੋਂ ਉਹਨਾਂ ਦੀ ਕੰਧ ਦੇ ਅੰਦਰ ਮੋਟਰ ਤੇ ਲਿਖਿਆ ਕਿ ਅਮਲੀ ਬੰਦੇ ਨੂੰ ਗਾਲ ਨਹੀਂ ਕੱਢਣੀ, ਸੌਰੀ, ਜੇਕਰ ਤੇਰਾ ਪੁੱਤ ਚਿੱਟੇ ਤੇ ਲੱਗ ਗਿਆ ਫਿਰ ਪਤਾ ਲੱਗਣਾ ਚੋਰੀ ਕਿਉਂ ਕਰਨੀ ਪੈਂਦੀ। ਔਰ ਇਹ ਇੱਕ ਸੰਦੇਸ਼ ਵੀ ਨਸ਼ੇੜੀਆਂ ਵੱਲੋਂ ਇਹਨਾਂ ਕਿਸਾਨਾਂ ਨੂੰ ਦਿੱਤਾ ਗਿਆ ਹੈ। ਇੱਕ ਤਰਸ ਦੀ ਤਰਸ ਦੀ ਭਾਵਨਾ ਵੀ ਕਹਿ ਸਕਦੇ ਹਾਂ। ਔਰ ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਆਓ ਜਾਣਦੇ ਹਾਂ ਪੂਰਾ ਕੀ ਹੈ ਮਾਮਲਾ ਇਹਨਾਂ ਕਿਸਾਨਾਂ ਦੀ ਜ਼ਬਾਨੀ। ਹਾਂਜੀ ਭਾਜੀ, ਕੀ ਨਾਮ ਆਪਣਾ ਭਾਜੀ?
ਜਸਵੀਰ ਸਿੰਘ ਜੀ।
ਪਿੰਡ ਭਾਜੀ?
ਪਿੰਡ ਸਾਹਲੋਂ ਜੀ।
ਭਾਜੀ, ਕੀ ਪ੍ਰੋਬਲਮ ਆਪਣੇ ਇੱਥੇ ਆਈ ਹੈ ਮੋਟਰ ਤੇ?
ਭਾਜੀ, ਜੰਦਾ ਭੰਨ ਕੇ ਬਾਹਰੋਂ ਤੇ ਇੱਥੋਂ ਤਾਰਾਂ ਵੱਢ ਕੇ ਲੈ ਗਿਆ।
ਜੀ।
ਵਿੱਚੋਂ ਪੈਪ ਪੱਟਿਆ ਪਹਿਲਾਂ, ਪੱਟ ਕੇ ਵਿੱਚੋਂ ਕੱਢ ਕੇ ਤਾਰ ਲੈ ਗਿਆ। ਇੱਥੋਂ ਵੱਢੀ ਤੇ ਬਾਹਰੋਂ ਮੋਟਰ ਦੇ ਕੋਲੋਂ ਵੱਢ ਲਈ। ਦੋ ਜਗ੍ਹਾ ਤੋਂ ਵੱਢ ਕੇ ਲੈ ਗਿਆ।
ਦਸਾਂ ਬਾਰਾਂ ਮੋਟਰਾਂ ਦੀਆਂ ਵੱਢ ਕੇ ਲੈ।
ਦੋ ਵਾਰੀ ਚੋਰੀ ਹੋਈ ਹੈ ਜੀ।
ਦਸਾਂ ਸੱਤ ਤਾਂ ਹੋਈ, ਵੀਹ ਮੋਟਰਾਂ ਦੀ ਘੱਟੋ ਘੱਟ।
ਵੀਹ ਮੋਟਰਾਂ ਦੀਆਂ ਲੈ ਗਿਆ ਘੱਟੋ ਘੱਟ। ਅ, ਇੱਥੋਂ ਵੀ ਤਾਰਾਂ ਪਿਛਲੀ ਵਾਰੀ ਇਹਦੇ ਵਿੱਚੋਂ ਗ੍ਰਿਪਾਂ ਚੋਂ ਵੀ ਕੱਢ ਕੇ ਲੈ ਗਿਆ ਸੀ ਤਾਰਾਂ।
ਸੱਤ ਤਾਂ ਪੁਲ ਦੇ ਪਰਲੇ ਪਾਸੇ ਪਾਸੇ ਵੀ ਆ, ਉਹ ਗਿਣਾ ਲੈਣੀ ਸਾਰੀਆਂ।
ਹਾਂਜੀ, ਦੋ ਮੋਟਰ, ਇੱਕ ਉਹ ਸਾਡੇ ਸਾਹਮਣੇ ਮੋਟਰ ਹੈ ਉਹਦੇ, ਇੱਕ ਮੇਰਾ। ਆਹ ਦੇਖ ਲਓ, ਕੰਧ ਦੇ ਵਿੱਚ ਪੈਪ ਸੀ, ਪੈਪ ਵੱਢ ਕੇ ਵਿੱਚੋਂ ਕੱਢ ਕੇ ਲੈ ਗਿਆ।
ਉਹ ਕਲੋਨੀਆਂ ਤੱਕ, ਉਹ ਕਲੋਨੀਆਂ ਤੱਕ ਪਰੇ।
ਆਪਣਾ ਭਾਈ ਨਾਮ ਕੀ ਆ?
ਜਸਵੀਰ ਸਿੰਘ ਜੀ।
ਭਾਜੀ, ਵੀ ਆਪਾਂ ਕੋਈ ਥਾਣੇ ਇਹਦੇ ਬਾਰੇ ਕੋਈ ਇਤਲਾਹ ਕਦੀ ਕੀਤੀ ਕਦੀ?
ਨਹੀਂ ਕੀਤੀ ਨਹੀਂ ਭਾਜੀ।
ਨਹੀਂ, ਅੱਜ ਅਸੀਂ ਦਿੱਤੀ ਹੈ ਜੀ ਉਹਨਾਂ ਨੂੰ।
ਨਹੀਂ ਨਹੀਂ, ਇਹ ਇਹਦੇ ਬਾਰੇ, ਤਾਰਾਂ ਬਾਰੇ
ਅੱਜ ਰਿਪੋਰਟ ਦਿੱਤੀ ਜਿਹੜੀ ਅੱਡੇ ਤੇ।
ਤਾਂ- ਤਾਰਾਂ ਬਾਰੇ ਅੱਜ ਕੀਤੀ ਹੈ, ਅੱਜ ਦਿੱਤੀ ਹੈ।
ਨਹੀਂ ਦਿੱਤੀ ਨਹੀਂ ਜੀ, ਅੱਜ ਦਿੱਤੀ ਹੈ ਜੀ।
ਆਪਾਂ ਪਹਿਲਾਂ ਵੀ ਭਾਈ ਦੀ ਗੱਲ ਕਰਦੇ ਵੀ ਪਹਿਲਾਂ ਵੀ ਪ੍ਰੋਬਲਮ ਆਈ ਇਦਾਂ ਆਈਆਂ ਆ ਵੀ ਆਪਾਂ ਜਦੋਂ ਆਪਾਂ ਥਾਣੇ ਜਾ ਕੇ ਦੱਸਾਂਗੇ ਨਹੀਂ ਪੁਲਿਸ ਨੂੰ, ਆਪਾਂ ਵੀ ਕਿੱਦਾਂ ਆਪਣਾ ਹੱਲ ਹੋਊਗਾ ਜੀ?
ਹਾਂਜੀ ਹਾਂਜੀ, ਪਹਿ ਹੱਲ ਤਾਂ ਭਾਜੀ ਹੁਣ ਕ- ਕਰਨਾ ਪਊਗਾ, ਦੱਸਣਾ ਹੀ ਪਊਗਾ।
ਇਹ ਤਾਂ ਠੀਕ ਹੈ ਜੀ।
ਤੋ ਤੁਹਾਡਾ ਅੱਜ ਤੁਹਾਡਾ ਜਿਹੜਾ ਨੁਕਸਾਨ, ਤੁਹਾਡਾ ਦੋ ਮੀਟਰ ਤਾਰ ਕੱਟ ਹੋਈ ਆ, ਤੁਹਾਨੂੰ ਵੀਹ ਮੀਟਰ ਵੀ ਕੱਟ ਹੋ ਸਕਦੀ ਆ, ਟਰਾਂਸਫਾਰਮਰ ਵੀ ਚੋਰੀ ਹੋ ਸਕਦਾ।
ਹਾਂਜੀ ਹਾਂਜੀ, ਹੋ ਸਕਦੀ ਹੈ ਭਾਜੀ। ਉਹ ਮੁੰਡੋਂ ਵੀ ਜੋੜ ਲੱਗੇ ਪਿਛਲੀ ਵਾਰੀ, ਮੋਟਰ ਉੱਪਰ ਬਾਹਰ ਕੱਢ ਕੇ ਤਾਂ ਜੋੜ ਲਾਇਆ ਸੀ ਪਿਛਲੀ ਵਾਰੀ,
ਠੀਕ ਹੈ ਭਾਜੀ।
ਅਤੇ ਤੋੜ ਕੇ ਲਗਾ ਨਾਲੋਂ।
ਇੱਥੇ ਲੈਣ ਲੱਗੀ ਸੀ ਪਹਿਲਾਂ।
ਹਾਂਜੀ ਹਾਂਜੀ, ਉੱਪਰ ਲਾਈਟ ਲਾਈ ਹੋਈ ਸੀ।
ਇੱਥੇ ਲਾਈਟ ਸੀਗੀ ਔਰ ਦੂਜੀ ਇੱਕ ਮੋਟਰ ਦਾ ਅੰਦਰੋਂ ਸਾਰੀਆਂ ਖਿੱਚ ਕੇ ਲੈ ਗਏ, ਸਾਰੀਆਂ ਖਿੱਚ ਕੇ ਲੈ ਗਏ ਤਾਰਾਂ ਵਿੱਚੋਂ।
ਇੱਕ ਆਹ ਸਾਹਮਣੇ ਮੋਟਰ ਸੀ, ਸਾਰਾ ਕੁਝ ਖਿੱਚ ਕੇ ਲੈ ਗਿਆ। ਆਹ ਦੇਖੋ, ਗੇਟ ਭੰਨਿਆ ਉਹਦੇ ਬਾਹਰਲੇ ਪਾਸੇ ਤੇ ਜੰਦੇ ਦਾ ਅ, ਕਿਰਾਇਆ ਸਾਰਾ ਹੀ ਆਦੇ ਬਿਲਡਿੰਗ ਕਰਾਈ ਆ, ਕੁੰਡੇ ਤੋੜ ਗਏ ਸਾਰੇ।
ਆਹ ਨਵੀਂ ਬਿਲਡਿੰਗ ਕਰਾਈ ਇਹ।
ਆਹ ਸਾਰੀ ਬਿਲਡਿੰਗ ਨਵੀਂ ਕਰਾਈ ਆ, ਕੁੰਡੇ ਤੋੜ ਕੇ ਦੇਖ ਲਓ ਸਾਰੇ ਹੀ ਆਹ।
ਜਸਵੀਰ ਭਾਈ, ਤੁਹਾਡੀਆਂ ਸਾਰੀਆਂ ਗੱਲਾਂ ਅਹ, ਜਾਇਜ਼ ਆ, ਤੁਸੀਂ ਸਹੀ ਬੋਲਦੇ ਹੋ, ਸੱਚ ਵੀ ਬੋਲਦੇ ਹੋ, ਪਰੰਤੂ ਤੁਸੀਂ ਥਾਣੇ ਜਾ ਕੇ ਇਤਲਾਹ ਤੁਹਾਡਾ ਕਰਾਂ ਤਾਂ ਤੁਹਾਡਾ ਫਰਜ਼ ਬਣਦਾ ਤਾਂ ਕਿ ਜਿਹੜੀ ਪੁਲਿਸ ਹੈ ਅੱਗੇ ਇਹ ਚੀਜ਼ ਨੂੰ ਠੱਲ ਪਾ ਸਕੇ।
ਹਾਂਜੀ ਹਾਂਜੀ। ਭਾਜੀ ਸਵੇਰੇ ਅ, ਕਣਕ ਸਿੰਜਣੀ ਸੀ, ਇਸ ਕਰਕੇ ਅਸੀਂ ਲੇਟ ਹੋ ਗਏ, ਵੀ ਚਲੋ ਆਪਣਾ ਕੰਮ ਚਾਲੂ ਕਰ ਲਈਏ।
ਸਾਰੀਆਂ ਮੋਟਰਾਂ ਚੱਲਦੀਆਂ ਸੀ ਬਾਈ, ਉਹਦੇ ਕਰਕੇ ਉੱਧਰ ਜਾਣ ਦਾ ਟਾਈਮ ਨਹੀਂ ਲੱਗਣਾ ਜੀ।
ਮੋਟਰਾਂ ਚੱਲਦੀਆਂ ਸੀਆਂ ਜੀ, ਲਾਈਟ ਚਾਰ ਘੰਟੇ ਤਾਂ ਲਾਈਟ ਸਾਰੀ ਆਉਂਦੀ ਆ।
ਚਲੋ ਹੁਣ ਤਾਂ ਆਪਾਂ ਥਾਣੇ ਜਾਵਾਂਗੇ ਆਪਾਂ।
ਹਾਂਜੀ ਹਾਂਜੀ, ਜਾਵਾਂਗੇ ਜੀ ਹੁਣ ਤਾਂ।
ਅਹ ਭਾਜੀ ਕੀ ਨਾਂ ਜੀ ਆਪਣਾ?
ਮੱਖਣ ਸਿੰਘ ਜੀ, ਸ਼ਕੋਹਪੁਰ ਜੀ।
ਮੱਖਣ ਭਾਈ, ਪਿੰਡ ਆਪਣਾ ਕਿਹੜਾ ਜੀ? ਪਿੰਡ ਸਕੂਪਰਿਆ।
ਹਾਂਜੀ,
ਤੇ ਭਾਜੀ ਆਪਾਂ ਇੱਥੇ ਕਿੰਨੇ ਸਮੇਂ ਤੋਂ ਆਪਣੀ ਜ਼ਮੀਨ ਆਪਣੀ ਇੱਥੇ
ਇਹ ਤਾਂ ਮੇਰੇ ਖਿਆਲ ਕਾਫੀ ਸਾਲ ਤੋਂ ਪਹਿਲਾਂ ਦੀ ਰੱਖੋ ਤੁਸੀਂ।
ਤੁਹਾਡੇ ਤੋਂ ਪਹਿਲਾਂ ਦੀ ਆ?
ਹਾਂਜੀ,
ਤੇ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਤੁਹਾਡਾ ਵੀ ਨੁਕਸਾਨ ਕੋਈ ਹੋਇਆ ਇਹਦੇ ਵਿੱਚ ਜੀ ਕੋਈ?
ਮੇਰਾ ਤਿੰਨ ਚਾਰ ਹਜ਼ਾਰ ਦਾ ਹੋ ਗਿਆ ਜੀ।
ਅੱਛਾ ਜੀ, ਕੀ ਨੁਕਸਾਨ ਆਪਣਾ ਜੀ?
ਹਾਂਜੀ, ਦੇਖੋ ਜੀ, ਪੰਦਰਾਂ ਅਠਾਰਾਂ ਫੁੱਟ ਦਾ ਤਾਰ ਗਈ ਹੈ ਮੇਰੀ, ਤੇ ਵੀ ਬਾਕੀ ਗ੍ਰਿਪ ਗਰੁੱਪ ਸਾਰੇ ਭੰਨ ਗਏ ਅੰਦਰੋਂ ਭੰਨ ਕੇ, ਤੇ ਬਾਕੀ ਹੁਣ ਦੇਖੋ ਮਿਹਨਤ ਵੀ ਆਉਣੀ ਉੱਤੇ ਸਾਰੀ, ਨਵੇਂ ਗ੍ਰਿਪ ਲਵਾਵਾਂਗੇ ਤੇ ਤਾਂ ਜਾ ਕੇ ਚਾਲੂ ਕਰਾਵਾਂਗੇ ਜੀ।
ਜੀ ਜੀ ਹਾਂਜੀ ਜੀ ਜੀ
ਹੁਣ ਟੈਂਪਰੇਰੀ ਤੌਰ ਤੇ ਚਲਾਈ ਆ।
ਜੀ।
ਹਾਂਜੀ,
ਕੋਈ ਆਪਾਂ ਥਾਣੇ ਕੋਈ ਇਤਲਾਹ ਕੀਤੀ ਹੋਵੇ, ਕੋਈ ਪਿੰਡ ਦੇ ਸਰਪੰਚ ਕੋਲ ਆਪਾਂ ਗੱਲ ਕੀਤੀ ਹੋਵੇ ਇਹਦੇ ਬਾਰੇ?
ਨਹੀਂ ਕੋਈ ਨਹੀਂ ਕੀਤੀ ਹੈ ਜੀ। ਉਹ ਦੱਸਿਆ ਸੀਗਾ ਪਿੰਡ ਦੇ ਸਰਪੰਚ ਨੂੰ, ਕਹਿੰਦਾ ਹਜੇ ਕੀ ਕਰ ਸਕਦੇ ਉਹਨਾਂ ਚੋਰਾਂ ਨੂੰ ਦੱਸੋ।
ਅੱਛਾ ਜੀ।
ਹਾਂਜੀ
ਦੇਖੋ ਇਹ ਤਾਂ ਹੁਣ ਜਦੋਂ ਜਦੋਂ ਪ- ਪ- ਪੰਚਾਇਤ ਕੋਲ ਗੱਲ ਗਈ ਆ, ਥਾਣੇ ਗੱਲ ਜਾਊਗੀ ਤਾਂ ਹੀ ਕੋਈ ਹੱਲ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਗੱਲ ਤਾਂ ਉਹੀ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਆਪਣੀ ਹੁਣ ਆਪਣੀ ਕੀ ਮੰਗ ਹੈ ਜੀ ਪ- ਪ੍ਰਸ਼ਾਸਨ ਤੋਂ ਆਪਣੀ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਥੋੜ੍ਹੀ ਨਿਗਰਾਨੀ ਰੱਖੀ ਜਾਵੇ, ਜਿਹੜਾ ਹੁਣ ਰਾਤ ਬਰਾਤੇ ਰੌਂਡ ਕਿਤੇ ਵੱਜਿਆ ਜਾਵੇ ਇੱਧਰ।
ਜਿਹੜੇ ਬੰਦੇ ਉਹਨਾਂ ਨੂੰ ਫੜਿਆ ਜਾਵੇ ਜੀ।
ਜੀ
ਹੁਣ ਇਕੱਲਾ ਬੰਦਾ ਆ ਨਹੀਂ ਸਕਦਾ ਇੱਥੇ।
ਬੰਦੇ ਫੜ ਹੁਣ ਜੀ
ਇਹ ਛੇ ਮਹੀਨੇ ਬਾਅਦ ਭਾਜੀ ਦੂਜੀ ਵਾਰੀ ਹੋ ਗਿਆ ਇਹ ਵਾਰਦਾਤ।
ਜੀ ਭਾਜੀ।
ਇਹ ਛੇ ਮਹੀਨੇ ਜਿੱਦਾਂ ਪਹਿਲਾਂ ਇੱਕ ਵਾਰੀ ਝੋਨੇ ਤੇ ਹੋਈ ਆ, ਉਸ ਵੇਲੇ ਵੀ ਮੋਟਰਾਂ ਦੀਆਂ ਤਾਰਾਂ ਕੱਟ ਕੇ ਲੈ ਗਏ, ਤੇ ਹੁਣ ਵੀ ਆਹ ਟਾਈਮ ਤੇ ਕਣਕ ਦੇ ਧੁੰਦਾਂ ਪੈਂਦੀਆਂ, ਇਹਦੇ ਵਿੱਚ ਵੀ ਕੱਟ ਕੇ ਲੈ ਗਏ।
ਉਹ ਪਿਛਲੀ ਵਾਰੀ ਆ ਕਮੇਟੀ ਦੀ ਜ਼ਮੀਨ ਹੈ, ਉਹ ਟਰਾਂਸਫਾਰਮ ਪੂਰਾ ਹੀ ਜਿੱਦਾਂ
ਲਾ ਕੇ ਥੱਲੇ।
ਉਹ ਸਾਰਾ ਹੀ ਖੋਲ ਕੇ ਕੱਲਾ ਕੱਲਾ ਨਟ ਖੋਲ ਕੇ ਥੱਲੇ ਰੱਖ ਗਏ ਜੀ।
ਕੱਲਾ ਕੱਲਾ ਨਟ ਖੋਲ ਕੇ ਸਾਰਾ ਕੁਝ ਕੱਢ ਕੇ ਲੈ ਗਏ ਸੀ ਉਹਦੇ ਵਿੱਚੋਂ।
ਤੇ ਸਾਡੀ ਇਹੀ ਮੰਗ ਆ ਪ੍ਰਸ਼ਾਸਨ ਤੋਂ, ਮੰਨ ਲਓ ਆਪਣਾ ਮੇਨ ਥਾਣਾ ਔੜਵਾ ਤੇ ਮਾੜੀ ਜਿਹੀ ਪੈਟਰੋਲਿੰਗ ਰੱਖੀ ਜਾਵੇ ਰਾਤ ਨੂੰ ਵੀ, ਕਿ ਜਿਹੜਾ ਥੋੜ੍ਹੀ ਜਿਹੀ ਨਿਗਰਾਨੀ ਦੇ ਵਿੱਚ ਬੰਦੇ ਆਣ ਕੇ ਫੜੇ ਜਾਣ ਇੱਦਾਂ ਦੇ ਬੰਦੇ ਜਿਹੜੇ ਗਲਤ ਅਨਸਰ ਵਾ।
ਆਹ ਖੇਤਾਂ 'ਚ ਲਿਜਾ ਕੇ ਜਾਂਦੇ ਆ, ਰੋਡ 'ਤੇ ਹੀ ਆ।
ਤੇ ਉਹ ਨਹੀਂ ਜਾਣਾ ਤਾਂ ਰੋਡ ਤੋਂ ਹੀ ਆ, ਉਹ ਕਿਤੇ ਖੇਤਾਂ ਵਿੱਚ ਹੀ ਥੋੜ੍ਹੀ ਜਾਂਦੇ ਆ ਭਾਜੀ।
ਜੀ ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ, ਰੋਡ 'ਤੇ ਮਾੜਾ ਜਿਹਾ ਨਾਕਾ ਨੂਕਾ ਲਾ ਕੇ ਰੱਖਿਆ ਜਾਵੇ ਤੇ ਨਾਕਾ ਲਾ ਕੇ ਫਿਰ ਚੈੱਕ ਕੀਤਾ ਜਾਵੇ ਕੌਣ ਕਿੱਧਰੋਂ ਆ ਰਿਹਾ ਨਹੀਂ ਆ ਰਿਹਾ, ਉਹਨੂੰ ਚੈੱਕ ਕਰਕੇ ਚੰਗੀ ਤਰ੍ਹਾਂ ਪੁੱਛ ਕੇ ਭੇਜਿਆ ਜਾਵੇ ਰਾਤ ਦੇ ਟਾਈਮ ਜੀ।
ਹਾਂ, ਬੇਟਾਈਮ ਪੁੱਛਿਆ ਕਿਤਾ ਕਿੱਧਰੋਂ ਆਏ ਕਿੱਥੇ ਨੂੰ ਆਏ।
ਧੰਨਵਾਦ ਜੀ। ਜਿਹੜੀ ਤਾਰਾਂ ਚੋਰੀ ਹੋਈਆਂ ਹੈਗੀਆਂ ਸਾਲਾਂ ਦੇ ਵਿੱਚ ਪੰਦਰਾਂ ਤੋਂ ਵੀਹ ਮੋਟਰਾਂ ਦੀਆਂ ਤਿੰਨ ਚਾਰ ਦਿਨਾਂ ਪਹਿਲਾਂ ਚ- ਜਿਹੜੀ ਤਾਰਾਂ ਚੋਰੀ ਹੋਈਆਂ ਹੈਗੀਆਂ, ਉਹਦੇ ਵਿੱਚ ਤਰਾਸਦੀ ਇਹ ਆ ਕਿ ਨਸ਼ੇੜੀਆਂ ਵੱਲੋਂ ਇਸ ਮੋਟਰ ਦੇ ਉੱਪਰ ਇਹ ਲਿਖਿਆ ਹੈ ਕਿ ਅਮਲੀ ਬੰਦੇ ਨੂੰ ਗਾਲ ਨਹੀਂ ਕੱਢਣੀ, ਸੌਰੀ।
ਅਮਲੀ ਬੰਦੇ ਨੂੰ ਗਾਲ ਨਹੀਂ ਕੱਢਣੀ, ਸੌਰੀ। ਕੱਢੀ ਦੀ ਜੇ ਤੇਰਾ ਪੁੱਤ ਚਿੱਟੇ ਤੇ ਲੱਗ ਗਿਆ ਫਿਰ ਪਤਾ ਲੱਗਣਾ। ਚੋਰੀ ਕਿਉਂ ਕਰਨੀ ਪੈਂਦੀ ਆ?
ਚੋਰੀ ਕਿਉਂ ਕਰਨੀ ਪੈਂਦੀ ਹੈ?
ਹੂੰ।
ਸੁਖੀ ਭਾਈ, ਆਪਾਂ ਇਹ ਗੱਲ ਨੂੰ ਕੀ ਸਮਝਾਂਗੇ ਗੱਲ ਨੂੰ ਆਪਾਂ ਨੂੰ?
ਇਹ ਹੁਣ ਅਮਲੀ ਬੰਦੇ ਨੂੰ ਕੀ ਕਿਹਾ ਪਰ ਜੀ ਉਹਨਾਂ ਲਈ ਤਾਂ ਸੌ ਪੰਜਾਹ ਦਾ ਤਾਰ ਹੋਊਗੀ ਵੇਚਣ ਕਬਾੜ ਦਾ, ਪਰ ਨੁਕਸਾਨ ਦੇਖੋ ਆ ਪੰਜਵੀਂ ਛੇਵੀਂ ਵਾਰ ਕਰ ਗਿਆ ਜੀ।
ਆ ਪਿਛਲੀ ਵਾਰੀ ਸਾਰਾ ਹੀ ਨਵਾਂ ਸਿਸਟਮ ਲੱਗਾ ਸੀਗਾ ਜਦੋਂ ਅਸੀਂ ਅੰਦਰ ਜਾਲ ਗਏ ਆ, ਦੇਖੋ ਨਵਾਂ ਹੀ ਸਾਰਾ ਆਇਆ, ਪੰਤਾਲੀ ਸੌ ਦਾ ਇਹੀ ਆਇਆ ਸੀਗਾ ਕੱਲਾ।
ਲੱਗਾ ਸਾਰਾ। ਉਹਨਾਂ ਵਾਸਤੇ ਤਾਂ ਸੌ ਪੰਜਾਹ ਦੀ ਤਾਰ ਹੋਣੀ ਹੈ ਜੀ, ਕਬਾੜ ਦੇ ਵੇਚਣ ਪਰ ਇਹਨਾਂ
ਸੌ ਪੰਜਾਹ ਦੀ ਤਾਰ ਆ ਸਾਡੇ।
ਜਿਹੜੀ ਤਾਰ ਪਈ ਉਹ ਲੱਗ ਪਈ ਨਹੀਂ ਤਾਂ ਤਾਰ ਇੱਥੋਂ ਘੁੰਮ ਕੇ ਜਾਂਦੀ ਆ।
ਨੁਕਸਾਨ ਕਰਾ ਲਿਆ।
ਫਾਸਫੋਰ ਤਾਂ ਹੀ ਪੱਕਾ ਕਰਾਇਆ ਸੀ ਪਹਿਲਾਂ, ਪੂਰਾ ਜਾਂ ਨੇ ਪੱਟਿਆ ਸੀਗਾ।
ਇਹ ਵੀਡੀਓ ਜਿਨ੍ਹਾਂ ਨੇ ਇਹ ਘਟਨਾ ਵਾਸਤੇ ਕੰਮ ਕੀਤਾ ਹੈਗਾ, ਉਹ ਵੀ ਦੇਖਣਗੇ।
ਹਾਂਜੀ, ਉਹ ਵੀ ਦੇਖਣਗੇ ਜੀ, ਦੇਖੋ।
ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਕਹਿੰਦੇ ਆ ਵੀ ਸੌ ਪੰਜਾਹ ਰੁਪਈਆ ਉੱਦਾਂ ਸਾਡੇ ਕੋਲ ਲੈ ਜਾਇਆ ਕਰੋ ਮੰਗ ਕੇ, ਇਹ ਕੰਮ ਨਾ ਕਰੋ ਜੀ,
ਨੁਕਸਾਨ ਨਾ ਕਰੋ ਲੋਕਾਂ
ਨੁਕਸਾਨ ਨਾ ਕਰੋ ਜੀ।
ਨੁਕਸਾਨ ਨਾ ਕਰੋ।
ਉਹਨੇ ਸੌ ਪੰਜਾਹ ਦੀ ਵਿਕਣੀ, ਸਾਡਾ ਪੰਜ ਪੰਜ ਚਾਰ ਚਾਰ ਹਜ਼ਾਰ ਰੁਪਏ ਲੱਗ ਜਾਊਗਾ।
ਤਾਰਾਂ ਨਾ ਵੱਢੋ। ਆ ਹੋਰ ਹੋਰ ਸਮਾਨ ਪਿਆ ਆ, ਕਈਆਂ ਮੰਜੇ ਹੋਰ ਸਭ ਕੁਝ ਪਿਆ, ਹੋਰ ਕੋਈ ਚੀਜ਼ ਨਹੀਂ ਛੇੜੀ,
ਜੀ।
ਦਵਾਈਆਂ ਪਈਆਂ ਸੀ ਅੰਦਰ, ਪੰਪ
ਸਿਰਫ ਤਾਰਾਂ ਦੇ ਟੋਟੇ ਲੱਗੇ।
ਤਾਂ ਮੇ-
ਪਿਆ ਸੀਗਾ ਬੈਟਰੀ ਵਾਲਾ,
ਦੱਸੋ ਦੱਸੋ ਇਹ ਗੱਲ।
ਮੇਰੇ ਖਾਦ ਪਈ ਸੀ ਅੰਦਰ, ਪਿਛਲੇ ਵਾਰੀ ਡਾਇਆ ਪਿਆ ਸੀ।
ਆ ਬਲਬਾਂ ਵਾਲੀਆਂ ਤਾਰਾਂ ਵੀ ਨਹੀਂ ਛੱਡੀਆਂ ਹੈਗੀਆਂ।